ਪਿਆਰੇ ਦਰਸ਼ਕੋ, ਇਸ ਵੇਲੇ ਮੈਂ ਹੀਰਾ ਬਾਗ ਏਰੀਏ 'ਚ ਖੜਿਆ, ਜੋ ਵੱਡੀ ਨਦੀ ਦੇ ਨਜ਼ਦੀਕ ਹੈ, ਔਰ ਪਿਛਲੇ ਕੁਝ ਦਿਨਾਂ ਤੋਂ ਇੱਥੇ ਆ ਪਾਈਪ ਵਿਛਾਇਆ ਗਿਆ ਹੈ, ਜੋ ਧਰਤੀ ਤੋਂ ਤਕਰੀਬਨ ਡੇਢ ਦੋ ਫੁੱਟ ਉੱਚਾ ਰੱਖਿਆ ਗਿਆ। ਲੇਕਿਨ ਇਸ ਪਾਈਪ ਨਾਲ ਜਿਹੜੇ ਇੱਥੋਂ ਦੇ ਦੁਕਾਨਦਾਰ ਨੇ ਜਾਂ ਹੋਰ ਵਪਾਰਕ ਸੰਸਥਾਨ ਨੇ, ਉਹਨਾਂ ਨੂੰ ਬੜੀ ਦਿੱਕਤ ਆ ਰਹੀ ਹੈ। ਉਹਨਾਂ ਦੇ ਵਪਾਰ ਤੇ ਕਾਰੋਬਾਰ ਤੇ ਬੜਾ ਪ੍ਰਭਾਵ ਪੈ ਰਿਹਾ। ਆਹ ਦੇਖੋ, ਇਸ ਥਾਂ ਤੋਂ ਤਾਂ ਕਾਫੀ ਉੱਚਾ ਪਾਈਪ ਹੈ, ਜਿੱਥੋਂ ਆਹ ਜਿਹੜੀ ਨਾਲ ਗਲੀ ਹੈ, ਆ ਮੈਂ ਤੁਹਾਨੂੰ ਦਿਖਾਣਾ, ਇਸ ਗਲੀ 'ਚ ਜਾਣਾ ਬੜਾ ਮੁਸ਼ਕਿਲ ਹੋਇਆ ਪਿਆ। ਔਰ ਇਹ ਤੁਸੀਂ ਦੇਖ ਲਓ, ਤਕਰੀਬਨ ਇਸ ਵੇਲੇ ਡੇਢ ਦੋ ਫੁੱਟ ਪਾਈਪ ਉੱਚਾ ਹੈ ਔਰ ਇੱਥੋਂ ਲੰਘਣ ਵਾਲਿਆਂ ਨੂੰ, ਗਲੀ 'ਚ ਜਾਣ ਵਾਲਿਆਂ ਨੂੰ ਬੜੀ ਦਿੱਕਤ ਆ ਰਹੀ ਹੈ। ਔਰ ਇਸ ਏਰੀਏ ਦੇ ਵਿੱਚ ਬਹੁਤ ਹੋਟਲ ਵੀ ਨੇ, ਹੋਰ ਵਪਾਰਕ ਸੰਸਥਾਨ ਨੇ, ਜਿਨ੍ਹਾਂ ਦੇ ਕਾਰੋਬਾਰ ਤੇ ਬੜਾ ਮਾੜਾ ਪ੍ਰਭਾਵ ਪੈ ਰਿਹਾ। ਪਿਛਲੇ ਦੋ ਚਾਰ ਦਿਨਾਂ ਤੋਂ ਇਹ ਪਾਈਪ ਵਿਛਾਇਆ ਗਿਆ ਔਰ ਇਸ ਇਲਾਕੇ ਦੇ ਜਿਹੜੇ ਰਹਿਣ ਵਾਲੇ ਨੇ, ਬਿਜ਼ਨਸਮੈਨ ਕੁਝ ਲੋਕ ਨੇ, ਉਹ ਇਸ ਤੋਂ ਕਾਫੀ ਪ੍ਰਭਾਵਿਤ ਨੇ। ਇਸ ਵੇਲੇ ਸਾਡੇ ਕੋਲ ਅ, ਇਸ ਇਲਾਕੇ ਦੇ ਇੱਕ ਬਿਜ਼ਨਸਮੈਨ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਕੀ ਨਾਂ ਹੈ ਤੁਹਾਡਾ?
ਮੈਂ ਰਾਜੀਵ ਬੰਸਲ ਜੀ।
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 ਇਹ ਕਦੋਂ ਤੋਂ ਪਾਈਪ ਵਿਛਾਏ ਗਏ ਨੇ, ਕੀ ਦਿੱਕਤ ਆ ਰਹੀ ਹੈ ਇਸ ਦੀ ਵਜ੍ਹਾ?
ਇਹ ਸਰ ਪਰਸੋਂ ਤੋਂ ਇਹ ਵਿਛਾ ਕੇ ਇੱਥੇ ਚਲੇ ਗਏ ਹੈ। ਜਾਂ ਤਾਂ ਇਹਨਾਂ ਨੂੰ ਵਿਛਾ ਕੇ ਉਸ ਤੋਂ ਬਾਅਦ ਜੋ ਇਹਦੇ ਲਈ ਕਾਰਵਾਈ ਕਰਨੀ ਹੈ, ਕੋਈ ਜਿਵੇਂ ਵੀ ਇਹਨਾਂ ਨੇ ਅੰਡਰਗਰਾਉਂਡ ਪਾਣੇ ਹੈ, ਕੁਛ ਹੈ, ਕਰਨਾ ਚਾਹੀਦਾ ਹੈ। ਲੇਕਿਨ ਪਰਸੋਂ ਤੋਂ ਬਾਅਦ ਦੋ ਦਿਨ ਨਿਕਲ ਗਏ, ਇਹਨਾਂ ਦਾ ਕੋਈ ਵੀ ਬੰਦਾ, ਕੋਈ ਮੁਲਾਜ਼ਮ ਇੱਥੇ ਨਹੀਂ ਆਇਆ। ਹੁਣ ਸਾਡੇ ਸ਼ੋਰੂਮਾਂ ਤੇ ਅੰਦਰ ਜਾਣ ਲਈ ਦੋ ਗਲੀਆਂ ਇੱਥੇ ਪੈਂਦੀਆਂ, ਜਿਨ੍ਹਾਂ ਦੇ ਵਿੱਚ ਗਲੀ ਨੰਬਰ ਸੱਤ ਤੇ ਗਲੀ ਨੰਬਰ ਅੱਠ ਹੀਰਾ ਬਾਗ।
ਕਿੰਨੇ ਕਿੰਨੇ ਨੰਬਰ ਗਲੀ? ਓਕੇ।
ਅੱਛਾ, ਸਭ ਤੋਂ ਵੱਡੀ ਪ੍ਰੋਬਲਮ ਹੈ, ਉਸ ਗਲੀ ਦੇ ਨਾਲ ਕੋਈ ਵੀ ਪਿੱਛੋਂ ਦੀ ਹੋਰ ਰਸਤਾ ਨਹੀਂ ਲੱਗਦਾ ਕਿ ਜਾ ਸਕੀਏ। ਇਸ ਗਲੀ ਦੇ ਵਿੱਚ ਕੋਈ ਆਪਣੀ ਬਾਈਕ ਲੈ ਕੇ ਨਹੀਂ ਜਾ ਸਕਦਾ, ਕੋਈ ਸਕੂਟੀ ਨਹੀਂ, ਕਾਰ ਦੀ ਤਾਂ ਗੱਲ ਹੀ ਬਿਲਕੁਲ ਦੂਰ ਹੈ, ਕੋਈ ਕਾਰ ਨਹੀਂ ਜਾ ਸਕਦੀ। ਤੁਸੀਂ ਦੇਖ ਰਹੇ ਹੋ ਇੰਨਾ ਇੰਨਾ ਉੱਚਾ ਚੱਕਿਆ ਹੋਇਆ ਇਹ।
ਹਾਂਜੀ ਹਾਂ।
ਇਹ ਜਿੰਨੇ ਦੁਕਾਨਦਾਰ ਹੈ ਸਾਰੇ ਇਫੈਕਟਡ ਹੈ ਜੀ। ਇਹਨਾਂ ਦੇ ਕੋਈ ਗੱਡੀ ਨਹੀਂ ਅੰਦਰ ਆ ਸਕਦੀ, ਕੋਈ ਅੰਦਰ ਜਿਨ੍ਹਾਂ ਨੇ ਜਿਹੜੇ ਅੰਦਰ ਰਹਿ ਰਹੇ ਹੈ, ਬਿਜ਼ਨਸਮੈਨ ਹੈ, ਅੰਦਰ ਹੋਟਲਸ ਹੈ, ਉਹਨਾਂ ਦੇ ਗੈਸਟ ਹੈ, ਕੋਈ ਕਿਸ ਤਰ੍ਹਾਂ ਦੀ ਐਂਟਰੀ ਬੈਨ ਕੀਤੀ ਹੈ।
ਤੁਹਾਡਾ ਕੀ ਕਾਰੋਬਾਰ ਹੈ ਇੱਥੇ?
ਮੇਰਾ ਇੱਥੇ ਹੋਟਲ ਦਾ ਬਿਜ਼ਨਸ ਹੈ ਜੀ।
ਓਕੇ।
ਜੇ ਜਿਸ ਗੈਸਟ ਨੇ ਵੀ ਆਣਾ, ਉਹ ਬਾਹਰ ਆਪਣੀ ਬਾਈਕ ਜਾਂ ਗੱਡੀ ਖੜੀ ਕਰਕੇ ਆ ਰਿਹਾ ਹੈ।
ਪੋਜੀਸ਼ਨ ਇੱਥੇ ਦੀ ਬਹੁਤ ਪਰੇਸ਼ਾਨ ਕਰਨ ਵਾਲੀ ਹੈ ਜੀ। ਹਾਂ, ਬਸ਼ਰਤੇ ਇਹ ਕੰਮ ਕਰ ਰਹੇ ਹੁੰਦੇ, ਚਾਹੇ ਛੇ ਦਿਨ ਅੱਠ ਦਿਨ ਕੰਮ ਚੱਲੀ ਜੇ, ਕੋਈ ਦਿੱਕਤ ਨਹੀਂ ਹੈ, ਲੇਕਿਨ ਜਿਵੇਂ ਇਹ ਛੱਡ ਕੇ ਗਏ ਆ, ਉਹ ਬਹੁਤ ਨਿੰਦਨੀ ਹੈ।
ਤੇ ਇਹ ਅਹ, ਕਿਸ ਕੰਪਨੀ ਦੇ, ਕਾਹਦੇ ਲਈ ਪਾਈਪ ਵਿਛਾਏ ਗਏ, ਕੁਝ ਪਤਾ ਤੁਹਾਨੂੰ ਲੱਗਿਆ?
ਸਾਨੂੰ ਇਹੋ ਜਿਹਾ ਕੋਈ ਲੰਬਾ ਚੌੜਾ ਨਹੀਂ ਪਤਾ, ਬਟ ਇੰਨਾ ਸੁਣਿਆ ਹੈ ਕਿ ਇਹ ਜਿਹੜੀ ਗੈਸ ਪਾਈਪਲਾਈਨ ਪੈ ਰਹੀ ਹੈ ਉਹ ਹੈ, ਲੇਕਿਨ ਸਾਡੇ ਕੋਲ ਕਿਸੇ ਦਾ ਕੋਈ ਫੋਨ ਨੰਬਰ ਨਹੀਂ, ਕੁਝ ਨਹੀਂ। ਜੇ ਹੁੰਦਾ ਤਾਂ ਸ਼ਾਇਦ ਅਸੀਂ ਉਹਨਾਂ ਨੂੰ ਫੋਨ ਕਰਕੇ ਬੁਲਾਉਂਦੇ।
ਮੈਂ ਦੇਖ ਰਿਹਾ ਸੀ, ਆ ਜਿਹੜੀ ਅਗਲੀ ਗਲੀ ਹੈ, ਸੱਤ ਜਾਂ ਅੱਠ ਨੰਬਰ ਹੈ, ਉਸ ਤੋਂ ਥੋੜਾ ਜਿਹਾ ਅੱਗੇ ਪਾਈਪ ਵਿਛਾਇਆ ਹੋਇਆ, ਲੇਕਿਨ ਉਸ ਤੋਂ ਬਾਅਦ ਛੱਡ ਦਿੱਤਾ ਗਿਆ।
ਜੀ, ਸਰ, ਇਹ ਮੋਟਾ ਮੋਟਾ ਜਿਹਾ ਸੌ ਮੀਟਰ ਦਾ ਪਾਈਪ ਵਿਛਾਇਆ ਹੋਇਆ ਹੈ, ਸੌ, ਸਵਾ ਸੌ, ਡੇਢ ਸੌ ਮੀਟਰ ਦਾ, ਲੇਕਿਨ ਗੱਲ ਇਹ ਹੈ ਕਿ ਗਲੀਆਂ ਦੋ ਪੂਰੀਆਂ ਬਲੌਕ ਕਰਤੀਆਂ ਇਹਨਾਂ ਨੇ।
ਹੂੰ ਹੂੰ
ਇਹਨਾਂ ਨੇ ਕੁਝ ਨਹੀਂ ਸੋਚਿਆ ਕਿ ਉੱਧਰ ਕੋਈ ਬਸ਼ਿੰਦੇ ਰਹਿੰਦੇ ਹੈ, ਕਿਸੇ ਦਾ ਬਿਜ਼ਨਸ ਹੈ, ਕੁਝ ਹੈ। ਇਹਨਾਂ ਨੇ ਕੋਈ ਉਸ ਬਾਰੇ ਧਿਆਨ ਨਹੀਂ ਦਿੱਤਾ।
ਕੀ ਅਹ, ਕਹਿਣਾ ਚਾਹੁੰਦੇ ਹੋ ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਇਸ ਜਿਹੜੀ ਦਿੱਕਤ ਤੁਹਾਨੂੰ ਆ ਰਹੀ ਹੈ?
ਸਰ, ਮੈਂ ਤੁਹਾਡੇ ਮਾਰਫਤ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਇਹਨੂੰ ਜਿੰਨੀ ਜਲਦੀ ਹੋ ਸਕਦਾ ਇਹ ਠੀਕ ਕਰਾਇਆ ਜਾਏ। ਜੇ ਸਾਡੇ ਕੋਲ ਇਹਨਾਂ ਦਾ ਆਲਰੇਡੀ ਕੋਈ ਨੰਬਰ ਹੁੰਦਾ ਤਾਂ ਅਸੀਂ ਆਪਣੇ ਵੱਲੋਂ ਉਹਨਾਂ ਨੂੰ ਇਨਫੋਰਮ ਕਰਦੇ, ਤੁਹਾਡੇ ਤੱਕ ਸ਼ਾਇਦ ਇਹ ਗੱਲ ਨਾ ਆਉਂਦੀ।
ਹਾਂਜੀ, ਕੀ ਨਾਂ ਤੁਹਾਡਾ?
ਪ੍ਰਿੰਸ ਗੁਪਤਾ।
ਅਹ, ਪ੍ਰਿੰਸ ਗੁਪਤਾ ਜੀ, ਆ ਜਿਹੜਾ ਪਾਈਪ ਵਿਛਾਇਆ ਗਿਆ ਹੈ, ਕਾਫੀ ਉੱਚਾ ਰੱਖਿਆ ਗਿਆ ਹੈ, ਤੁਹਾਡਾ ਵੀ ਇੱਥੇ ਇੱਕ ਬਿਜ਼ਨਸ ਚੱਲ ਰਿਹਾ ਹੈ, ਕੀ ਦਿੱਕਤ ਆ ਰਹੀ ਹੈ ਔਰ ਅਹ, ਕੀ ਕਹਿਣਾ ਚਾਹੋਗੇ ਇਸ ਉੱਚੇ ਜ- ਪਾਈਪ ਨੂੰ ਜਿਹੜਾ ਰੱਖਿਆ ਗਿਆ?
ਹਾਂਜੀ। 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 ਇਹ ਪਾਈਪ ਜੀ ਚਾਰ ਪੰਜ ਦਿਨ ਤੋਂ ਇੱਥੇ ਇਸ ਤਰ੍ਹਾਂ ਹੀ ਖੁੱਲਾ ਛੱਡ ਰੱਖਿਆ ਤੇ ਸਾਡਾ ਇਹ ਸ਼ੋਰੂਮ ਲਿਬਰਟੀ ਦਾ ਸ਼ੋਰੂਮ ਹੈ, ਇੱਥੇ ਕਸਟਮਰ ਨੂੰ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ।
ਹਾਂ।
ਉਹ ਇਹ ਪਾਈਪ ਦਾ ਰਸਤਾ ਕੋਈ ਲੰਘਣ ਨੂੰ ਰਸਤਾ ਨਹੀਂ ਹੈ।
ਨਹੀਂ, ਜਦੋਂ ਇਹ ਪਾਈਪ ਵਿਛਾ ਰਹੇ ਸੀ ਤੁਸੀਂ, ਉਦੋਂ ਉਹਨਾਂ ਨਾਲ ਸੰਪਰਕ ਨਹੀਂ ਕੀਤਾ ਕਿ ਕੀ ਕਰ ਰਹੇ ਹੋ, ਕੀ ਬਣ ਰਿਹਾ?
ਨਹੀਂ, ਕਹਿੰਦੇ ਗੈਸ ਪਾਈਪਲਾਈਨ ਪੈ ਰਹੀ ਹੈ।
ਓਕੇ।
ਤੇ ਉਹ ਕਾਫੀ ਦੇਰ ਇਹਨਾਂ ਨੂੰ ਨਾਲ ਦੀ ਨਾਲ ਤਾਂ ਕਰ ਦਿੰਦਾ, ਕੋਈ ਬਾਤ ਕ- ਗੱਲ ਨਹੀਂ ਹੈ, ਪਰ ਇਹ ਕਾਫੀ ਦੇਰ ਤੋਂ ਕਰ ਹੀ ਨਹੀਂ ਰਹੇ ਕੁਝ।
ਹਾਂ। ਹੁਣ ਤੁਸੀਂ ਕੀ ਚਾਹੁੰਦੇ ਹੋ ਕਿ
ਇਹਨੂੰ ਛੇਤੀ ਛੇਤੀ ਠੀਕ ਕੀਤੀ ਜਾਵੇ, ਬਸ ਡੱਗਿੰਗ ਕਰਕੇ ਇਹਦੇ ਜੋ ਵੀ ਹੈ।
ਹਾਂ, ਵੈਸੇ ਅ, ਗੱਲ ਇਹ ਹੈ ਕਿ ਪਾਈਪ ਇੰਨੀ ਉੱਚੀ ਤਾਂ ਕਰਕੇ ਛੱਡਣਾ ਨਹੀਂ ਚਾਹੀਦਾ।
ਹਾਂਜੀ, ਇਹ ਤਾਂ ਪ੍ਰੋਬਲਮ ਸਾਡੇ ਕਸਟਮਰ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਰਹੀ ਹੈ।
ਹਾਂ, ਜੇ ਖੁਦਾਈ ਕਰਨੀ ਸੀ ਤਾਂ ਇਹਨੂੰ ਖੁ- ਦੱਬਦੇ, ਇਮੀਡੀਏਟ ਦੱਬਣਾ ਚਾਹੀਦਾ ਸੀ।
ਹਾਂ, ਖੁਦਾਈ ਕਰਕੇ